ਤੁਹਾਡਾ ਕੀ ਨਾਂ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਟੀਚਰ ਹੈ। 4 ਸਾਲ ਹੋ ਗਏ ਇਹਨੂੰ ਇੱਥੇ ਲੱਗੇ ਨੂੰ। ਤਾਂ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ 4000 ਤੱਕ ਲੜਕੀ ਰੱਖੀ ਹੈ, ਜਿਹੜੀ ਆਪਣਾ ਇਹ ਸਕੂਲ ਨੂੰ ਖੋਲ੍ਹਦੀ ਆ ਔਰ ਬੱਚਿਆਂ ਨੂੰ ਉਹ ਪੜ੍ਹਾਉਂਦੀ ਹੈ। ਇਹੋ ਜਿਹੇ ਟੀਚਰਾਂ ਦੀ, ਮੇਰੇ ਖਿਆਲ ਇਹੋ ਜਿਹੇ ਐਜੂਕੇਸ਼ਨ ਤਾਂ ਇਹੋ ਜਿਹੇ ਟੀਚਰਾਂ ਦੀ ਲੋੜ ਹੀ ਨਹੀਂ। ਸਾਹਮਣੇ ਬੀਪੀਓ ਸਾਹਿਬ ਬੈਠੇ, ਇੱਧਰ ਆਓ ਬੀਪੀਓ ਸਾਹਿਬ ਤੁਸੀਂ ਵੀ। ਇੱਧਰ ਆਓ, ਇੱਧਰ। ਤੁਸੀਂ ਆਪ ਚੁੱਪ ਕਰ, ਚੁੱਪ ਕਰ। ਆਹ ਬੀਪੀਓ ਸਾਹਿਬ ਮੇਰੇ ਲਾਗੇ ਖੜ੍ਹੇ ਨੇ। ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ, ਅੱਗੇ ਸ਼ਿਕਾਇਤ ਕੀਤੀ ਹੈ। ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ, ਠੀਕ ਹੈ ਨਾ, ਕਿ ਜਿਹੜਾ ਆਪਣੇ ਘਰਾਂ 'ਚ ਬਹਿ ਕੇ ਅੱਗੋਂ 3-3, 4-4 ਹਜ਼ਾਰ 'ਚ ਪਿੰਡ 'ਚ ਕੁੜੀਆਂ ਰੱਖ ਕੇ ਬੱਚਿਆਂ ਨੂੰ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਨੇ ਲੋਕ, ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਹੀ ਕਰਦੇ ਨੇ। ਆਉਣ ਵਾਲੇ ਸਮੇਂ 'ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ। ਇਹਦੇ ਤੋਂ ਅੱਗੋਂ ਵੀ ਇੱਕ ਸਬਕ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੁਤਾਹੀ ਕਰਦੇ ਨੇ, ਉਹ ਵੀ ਹਟ ਜਾਣਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਕਿਸੇ ਨੂੰ ਵੀ ਆਪਣੀ ਬਣਦੀ ਡਿਊਟੀ ਤੋਂ ਗੈਰ ਹਾਜ਼ਰ ਰਹਿਣਾ ਜਾਂ ਆਪਣੀ ਡਿਊਟੀ ਤੋਂ ਕੁਤਾਹੀ ਕਰਨੀ, ਉਹਦਾ ਖਮਿਆਜਾ ਉਸ ਮੁਲਾਜ਼ਮ ਨੂੰ ਆਪ ਖੁਦ ਭੁਗਤਣਾ ਪਏਗਾ। ਮੈਂ ਇਸ ਪਿੰਡ ਦੀ ਜਿਹੜਾ ਕੰਮ ਹੋਇਆ, 14-15 ਲੱਖ ਰੁਪਏ ਇਸ ਪਿੰਡ ਦੀ ਗ੍ਰਾਂਟ ਵੀ ਆਈ ਹੈ। ਮੈਂ ਇਹਦੀ ਵੀ ਇਨਕੁਆਇਰੀ ਕਰਾਵਾਂਗਾ ਕਿ ਲਗਭਗ 15 ਲੱਖ ਦੀ ਜਿਹੜੀ ਚਾਰ ਦੀਵਾਰੀ ਦੀ ਗ੍ਰਾਂਟ ਹੋਈ ਹੈ, ਇਹਦੀ ਉਚੇਚੇ ਤੌਰ ਤੇ ਜਿਹੜੀ ਇਨਕੁਆਇਰੀ ਕੀਤੀ ਜਾਏ, ਤਾਂ ਜਿਹੜਾ ਵੀ ਇਹਦੇ 'ਚ ਦੋਸ਼ੀ ਪਾਇਆ ਗਿਆ, ਉਹਦੇ ਤੇ ਸਖਤ ਕਾਰਵਾਈ ਜਿਹੜੀ ਉਹ ਵੀ ਮੈਂ ਕਰਾਂਗਾ। ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਤੁਸੀਂ ਬੇਫਿਕਰ ਰਹੋ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮੇਵਾਰ ਸਰਕਾਰ ਦਾ ਹੈ। ਸਰਕਾਰ ਨੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕਰਨਾ ਹੈ, ਕਿਵੇਂ ਇਹਨਾਂ ਦਾ ਸਿੱਖਿਆ ਦਾ ਪੱਧਰ ਉੱਚਾ ਚੱਕਣਾ, ਇਹ ਸਰਕਾਰ ਆਪ ਦੇਖੇਗੀ। ਔਰ ਇਹੋ ਜਿਹੇ ਜਿਹੜੇ ਸਟਾਫ ਮੈਂਬਰ ਨੇ, ਜਿਹੜੇ ਟੀਚਰ ਨੇ, ਇਹਨਾਂ ਨੂੰ ਜਿਹੜੀ ਸਜ਼ਾ ਉਹ ਵੀ ਸਰਕਾਰ ਦੇਵੇਗੀ। ਹੌਸਲਾ ਰੱਖੋ, ਮੈਂ ਤੁਹਾਨੂੰ ਅੱਜ ਯਕੀਨ ਦਵਾ ਕੇ ਚੱਲਿਆ, ਬੇਫਿਕਰ ਰਹੋ, ਸਾਰਾ ਕੁਝ ਕਰਾਂਗੇ। ਇਸ ਕਰਕੇ ਤੁਹਾਡਾ ਜਿਹੜੇ ਤੁਸੀਂ ਪਿੰਡ ਵਾਲੇ ਆਏ ਹੋ, ਦੁਖੀ ਮਨ ਨਾਲ ਆਏ ਹੋ, ਕੋਈ ਗੱਲ ਨਹੀਂ। ਐਸੇ ਆਓ, ਜੇ ਕਿਸੇ ਨੇ ਹੋਰ ਪਿੰਡ ਵਾਲੇ ਨੇ ਕੋਈ ਗੱਲ ਕਰਨੀ ਹੈ, ਆਓ ਜੀ, ਤੁਸੀਂ ਦੱਸੋ।
ਕੈਮਰੇ ਪੁੱਟੇ ਨੇ ਤੇ ਚਾਲੂ ਨਹੀਂ ਕਰਵਾਏ ਜਦੋਂ ਲਾਏ।
ਆ ਦੱਸੋ ਜੀ, ਦੱਸੋ, ਇੱਧਰ ਤਾਂ ਦੱਸੋ ਮਾਈਕ ਤੇ।
ਕੈਮਰੇ ਲੱਗੇ ਸੀ ਸਾਡੇ ਸਕੂਲੇ, ਜਦੋਂ ਦੇ ਲਾਏ ਨੇ ਇੱਕ ਦਿਨ ਨੀ ਚਾਲੂ ਕਰਵਾਏ ਤੇ ਤੋੜ ਦਿੱਤੇ ਸਾਰੇ ਬੱਚਿਆਂ ਨੇ ਗਾਂਹ ਨੂੰ, ਪਤਾ ਹੀ ਨਾ ਲੱਗੇ ਵੀ ਕੌਣ ਇੱਥੇ ਆਉਂਦਾ ਕੌਣ ਜਾਂਦਾ।
ਹਾਂ, ਦੇਖ ਲਓ, ਇੰਨੀ ਘਟੀਆ ਗੱਲ ਪਿੰਡ ਦਾ।